ਗੱਲ ਕਰ ਰਹੇ ਸਾਂ ਆਪਾਂ ਮਹਾਤਮਾ ਦੀ। ਉਸ ਮਹਾਤਮਾ ਨੇ ਆਖਿਆ, ਪੁੱਤਰਾ, ਪਹਿਲੀ ਪੰਕਤੀ ਸੀ ਪ੍ਰਭ ਕੇ ਸਿਮਰਨ ਰਿੱਧ ਸਿੱਧ ਨੌ ਨਿਧ, ਤੇ ਦੂਜੀ ਪੰਕਤੀ ਅਭਿਆਸ ਕਰ, ਪ੍ਰਭ ਕੇ ਸਿਮਰਨ ਗਿਆਨ ਧਿਆਨ ਤਤ ਬੁੱਧ। ਉਸ ਮੁਸਲਮਾਨ ਰਾਈ ਨੇ ਇਹਨਾਂ ਦੋ ਪੰਕਤੀਆਂ ਦਾ ਸਿਮਰਨ ਕਰਕੇ ਆਪਣਾ ਲੋਕ ਤੇ ਪਰਲੋਕ ਸਵਾਰ ਲਿਆ। ਔਰ ਉਹ ਲੋਕ ਪਰਲੋਕ ਕੌਣ ਸਵਾਰਦਾ? ਇੱਥੇ ਉੱਥੇ ਰਖਵਾਲਾ ਪ੍ਰਭ ਸਤਿਗੁਰ ਦੀਨ ਦਿਆਲਾ। ਜਿਹੜਾ ਪ੍ਰਮਾਤਮਾ ਨਾ ਇੱਥੇ ਤੇ ਉੱਥੇ ਦੀ ਪਤ ਰੱਖਦਾ, ਇਹ ਦੀਨਾਂ ਤੇ ਦਇਆ ਕਰਨ ਵਾਲਾ ਹੈ। ਤੇ ਜਿਨ੍ਹਾਂ ਤੇ ਦਇਆ ਕੀਤੀ ਉਹਨੂੰ ਆਪਾਂ ਕਹਿੰਦੇ ਸੰਤ, ਉਹਨਾਂ ਨੂੰ ਆਪਾਂ ਕਹਿੰਦੇ ਭਗਤ, ਉਹਨਾਂ ਨੂੰ ਆਪਾਂ ਕਹਿੰਦੇ ਬ੍ਰਹਮ ਗਿਆਨੀ। ਇੱਥੇ ਆਦਿ ਗੁਰਮੁਖ ਉਹਨਾਂ ਦੇ ਨਾਲ ਇਹ ਵਿਸ਼ੇਸ਼ਣ ਲੱਗਦੇ ਹਨ। ਇਹ ਜਿਹੜਾ ਸੰਸਾਰ ਹੈ ਨਾ, ਇਹਦੀ ਗ੍ਰੰਥਾਂ ਵਿੱਚ ਸਰਾਂ ਨਾਲ ਤੁਲਨਾ ਕੀਤੀ ਗਈ ਹੈ। ਸਿੰਘ ਮੇਰੇ ਭਰਾਓ, ਇੱਥੇ ਸ਼ਾਹ ਮੁਹੰਮਦ ਦਾ ਇੱਕ ਬੰਦ ਮੇਰੇ ਸਾਹਮਣੇ ਆ ਜਾਂਦਾ ਹੈ। ਉਹ ਕਹਿੰਦਾ, ਇਹ ਜੱਗ ਸਰਾਂ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆ ਗਏ, ਸ਼ਦਾਦ ਨਮਰੂਦ ਫਰੌਨ ਜਾਹੇ, ਦਾਵੇ ਬੰਨ ਖੁਦਾ ਘਾ ਗਏ, ਅਕਬਰ ਸ਼ਾਹ ਜੇ ਵਿੱਚ ਦਿੱਲੀ ਦੇ ਜੀ, ਫੇਰੀ ਵਾਂਗ ਵਣਜਾਰਿਆਂ ਪਾ ਗਏ, ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਕਈ ਵਜਾ ਗਏ। ਇਹਨੂੰ ਰੱਬ ਸੱਚਾ ਕਿਉਂ ਕਹਿੰਦੇ ਆ? ਇਹ ਮੈਂ ਪੰਕਤੀ ਹਰ ਦੀਵਾਨ ਵਿੱਚ ਹਰ ਰੋਜ਼ ਕਹਿੰਦਾ। ਆਪਾਂ ਜਿੰਨੇ ਬੈਠੇ ਆ, ਤੁਸੀਂ ਸੁਣਦੇ ਹੋ, ਮੈਂ ਕਥਾ ਕਰ ਰਿਹਾ, ਪਰ ਦਿਨ ਆਵੇਗਾ ਨਾ ਕਥਾ ਕਰਨ ਵਾਲਿਆਂ ਚੋਂ ਕਿਸੇ ਰਹਿਣਾ ਤੇ ਨਾ ਸੁਣਨ ਵਾਲਿਆਂ ਚੋਂ ਕਿਸੇ ਰਹਿਣਾ। ਰਾਣਾ ਰਾਉ ਨਾ ਕੋਰੈ, ਰੰਗ ਨਾ ਥੁੰਗ ਫਕੀਰ, ਵਾਰੀ ਆਪੋ ਆਪਣੀ ਕੋਈ ਨਾ ਬੰਧੇ ਧੀਰ। ਪਤਾ ਨਹੀਂ ਕਿਹਦੀ ਵਾਰੀ ਕਦੋਂ ਕਦੋਂ ਆ ਜਾਏ, ਇਹ ਕੇਵਲ ਤੇ ਕੇਵਲ ਕਰਤਾਰ ਜਾਣਦਾ ਹੈ। ਕਿਉਂਕਿ ਆਪਾਂ ਪੜ੍ਹਦੇ ਹਮ ਆਦਮੀ ਹਾਂ ਇੱਕਦਮ ਹੀ ਮੋਹਲਤ ਮੋਹਤ ਨਾ ਜਾਣਾ, ਨਾਨਕ ਬਿਨਵੇ ਤਿਸੇ ਸਰੇਵੋ ਜਿਸ ਕੇ ਜੀ ਪ੍ਰਾਣਾ। ਦਮ ਆ ਗਿਆ ਤੇ ਆਦਮੀ, ਨਾ ਆਇਆ ਤੇ ਆਪਾਂ ਕੱਖ ਵੀ ਨਹੀਂ। ਜਿਹੜਾ ਆਦਮੀ ਸ਼ਬਦ ਹੈ ਨਾ, ਇਹ ਮੈਂ ਆਮ ਕੱਕਣੀ ਵੀ ਬੋਲਿਆ ਸੀ, ਦਮ ਆ ਗਿਆ ਤੇ ਆਦਮੀ, ਨਾ ਆਇਆ ਤੇ ਕੁਝ ਵੀ ਨਹੀਂ। ਇਹ ਸਰਾਂ ਦੇ ਵਿੱਚ ਜਿਨ੍ਹਾਂ ਨੇ ਕੁਝ ਕੀਤਾ ਉਹਨਾਂ ਨੂੰ ਆਪਾਂ ਸੰਤ ਕਰਕੇ ਭਗਤ ਕਰਕੇ ਸਤਿਕਾਰ ਦਿੰਦੇ, ਜਿਹੜੇ ਐਵੇਂ ਚਲੇ ਗਏ ਉਹਨਾਂ ਨੂੰ ਚੇਤੇ ਕੋਈ ਨਹੀਂ ਜੀ ਕਰਦਾ। ਇੱਥੇ ਸਾਨੂੰ ਟਕਸਾਲ ਵਿੱਚ ਮਹਾਂਪੁਰਸ਼ਾਂ ਨੇ ਇੱਕ ਦ੍ਰਿਸ਼ਟਾਂਤ ਪੜ੍ਹਾਇਆ ਸੀ ਕਿ ਇੱਕ ਸਰਾਂ ਵਿੱਚ ਮੁਸਾਫਰ ਆਇਆ ਔਰ ਉਸ ਮੁਸਾਫਰ ਨੇ ਆਣ ਕੇ ਚੌਂਕੀਦਾਰ ਕੋਲੋਂ ਚਾਬੀ ਲਈ, ਕਮਰਾ ਖੋਲ੍ਹਿਆ, ਬਾਜ਼ਾਰ 'ਚ ਗਿਆ, ਉੱਥੋਂ ਅੱਧਾ ਕਿਲੋ ਮੂੰਗਫਲੀ ਤੇ ਤਿੰਨ ਕੇਲੇ ਛਲੀਆਂ ਰਾਤ ਨੂੰ ਖਾ ਕੇ ਘਰਾੜੇ ਮਾਰ ਕੇ ਤੇ ਕੂੜਾ ਖਿਲਾਰ ਕੇ ਤੁਰ ਗਿਆ। ਚੌਂਕੀਦਾਰ ਨੇ ਬੂਹਾ ਖੋਲ੍ਹਿਆ ਤੇ ਕਹਿਣ ਲੱਗਾ, ਮੈਨੂੰ ਜਾਪਦਾ ਵੀ ਇਸ ਕਮਰੇ 'ਚ ਰਾਤ ਪਸ਼ੂ ਰਿਹਾ।
ਰਿਹਾ ਸੀ ਬੰਦਾ, ਲੇਕਿਨ ਉਹਨੇ ਪਸ਼ੂ ਆਖਿਆ ਕਿਉਂ? ਕਰਤੂਤ ਪਸ਼ੂ ਕੀ ਮਾਨਸ ਜਾਤ, ਲੋਕ ਵਿਚਾਰਾ ਕਰੇ ਦਿਨ ਰਾਤ। ਆਪਾਂ ਆਮ ਕਰਕੇ ਮਾਫੀ ਦੇਣੀ, ਲਫ਼ਜ਼ ਕੌੜਾ ਤੇ ਸੱਚਾ ਹੈ। ਆਪਾਂ ਇੰਨੀ ਗੱਲ ਆਕੜੇ ਫਿਰਦੇ, ਗਿਆਨੀ ਜੀ ਮੇਰੇ ਚਾਰ ਕਾਕੇ ਤੇ ਪੰਜ ਕਾਕੀਆਂ। ਜਿਹੜੇ ਬੱਚੇ ਤੇ ਬੱਚੇ ਤੇ ਪਸ਼ੂਆਂ ਦੇ ਵੀ ਹੁੰਦੇ ਨੇ। ਮੈਂ ਰੋਜ਼ ਤਵਾ ਲਾਉਣਾ, ਮੈਂ ਕੱਥੂ ਨੰਗਲ ਗਿਆ ਤੇ ਜਿਹੜਾ ਸਾਡੇ ਅੰਦਰ ਮੈਂ ਵੜੀ ਹੈ, ਉਹ ਕਿਸੇ ਲੀਡਰ ਨੇ ਮੈਨੂੰ ਬੁਲਾਇਆ ਸੀ ਤੇ ਉਹਦੇ ਚਾਚੇ ਦਾ ਭੋਗ ਸੀ ਤੇ ਮੈਨੂੰ ਘੜੀ ਮੁੜੀ ਕਵੇ, ਗਿਆਨੀ ਜੀ ਅਖਬਾਰ ਪੜ੍ਹ ਲਓ। ਉਹਦੇ ਚੋਂ ਉਹਨੇ ਚਾਚੇ ਦਾ ਵੇਰਵਾ ਦਿੱਤਾ ਸੀ, ਜਿਵੇਂ ਫੋਟੋਆਂ ਬਣਾਉਂਦੇ ਆ। ਮੈਂ ਕਿਹਾ ਵੀ ਗੁਰਮੁਖਾ, ਮੈਂ ਕਥਾ ਕਰਨੀ ਗੁਰੂ, ਮੈਂ ਦਰਬਾਰ ਸਾਹਿਬ ਦਾ ਗ੍ਰੰਥੀ ਸਿੰਘ ਆ, ਮੈਂ ਗੁਰਬਾਣੀ ਦੀ ਕਥਾ ਕਰਨੀ, ਤੇਰੇ ਚਾਚੇ ਦੀ ਕਥਾ ਨਹੀਂ ਕਰਨੀ। ਨਹੀਂ, ਮਾੜਾ ਜਿਹਾ ਗਿਆਨੀ ਨਿਗਾਹ ਮਾਰ ਲਓ। ਤੇ ਫਿਰ ਮੈਨੂੰ ਪਾਰਾ ਚੜ ਗਿਆ, ਮੇਰਾ ਹਾਈ ਹੋ ਗਿਆ, ਕਿਉਂਕਿ ਪਾਰਾ ਮੇਰਾ ਰਹਿੰਦਾ ਵੈਸੇ ਹਾਈ ਹੈ। ਮੈਂ ਕਿਹਾ ਮੈਨੂੰ ਜਾਪਦਾ ਵੀ ਤੇਰੇ ਚਾਚੇ ਦੇ ਪਸ਼ੂ 'ਚ ਭੂਰਾ ਜਿੰਨਾ ਫਰਕ ਨਹੀਂ। ਹੁਣ ਬੁਲਾ ਬੈਠਾ ਮੈਨੂੰ, ਉਹ ਕਹਿੰਦਾ ਵੀ ਬੁਲਾ ਕਿੱਥੇ ਮੱਥੇ ਮਾਰ ਲਈ ਆਪਣੇ। ਮੈਂ ਕਿਹਾ ਵੀ ਤੇਰੇ ਚਾਚੇ ਨੇ ਤੂੰ ਕਹਿੰਦੇ ਪੰਜ ਕੁੜੀਆਂ ਤੇ ਚਾਰ ਮੁੰਡੇ ਜੰਮੇ, ਇਹ ਤਾਂ ਸੂਰੀ ਦੇ ਵੀ ਬਾਰਾਂ ਬਾਰਾਂ ਹੁੰਦੇ ਨੇ। ਬੱਚੇ ਜੰਮਣ ਕਰਕੇ ਕੋਈ ਮਹਾਨ ਨਹੀਂ, ਮਹਾਨ ਉਹ ਹੈ ਜਿਹੜਾ ਇਸ ਮਹਾਨ ਪ੍ਰਮਾਤਮਾ ਨਾਲ ਜੁੜਿਆ। ਮਹਾਨ ਉਹ ਹੈ ਜਿਹੜਾ ਮਹਾਨ ਪਰਮਾਤਮਾ ਨਾਲ ਜੁੜਿਆ ਹੈ, ਭਾਵੇਂ ਉਹ ਬਾਬਾ ਕਬੀਰ ਹੈ। ਹੁਣੇ ਸੈਕਟਰੀ ਸਾਹਿਬ ਨੇ ਸ਼ਬਦ ਪੜ੍ਹਿਆ ਸੀ, ਗੋਬਿੰਦ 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 ਸਿੰਘ ਨਾਮ ਦਿਓ ਮਨ ਲੀਣਾ, ਆੜ ਦਾਮ ਕੋ ਛੀਪਰੋ ਹੋਇਓ ਲਖੀਣਾ। ਬਾਬਾ ਸੋਹਲ ਪਿੰਡ ਆਪਣੇ ਇਲਾਕੇ ਦਾ, ਬਾਬਾ ਸੈਨਾ ਜੀ ਇੱਥੋਂ ਦੇ ਹੋਏ ਨੇ। ਆਮ ਬੋਲੀ ਚ ਕਹਿੰਦੇ ਅੱਧੀ ਦਮੜੀ ਦਾ ਛੀਂਬਾ ਲੱਖਾਂ ਦਾ ਬਣ ਗਿਆ, ਪੰਕਤੀ ਦੇ ਅਰਥ ਇਹ ਨੇ। ਆੜ ਦਾਮ ਕੋ ਛੀਪਰੋ ਹੋਇਓ ਲਖੀਣਾ, ਬੁਣਨਾ ਤਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ। ਬਾਬਾ ਕਬੀਰ ਜੁਲਾਹਾ ਖਾਨਦਾਨ ਨਾਲ ਸੰਬੰਧਿਤ ਸੀ ਔਰ ਆਪਣੇ ਬੁਣਨ ਦੀ ਪਰਵਾਹ ਨਹੀਂ ਕਰਦਾ, ਪਰ ਪਰਮਾਤਮਾ ਨਾਲ ਪ੍ਰੇਮ ਕਰਦਾ। ਬੁਣਨਾ ਤਣਨਾ ਤਿਆਗ ਕੇ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜਲਾਹਰਾ ਪਇਓ ਗੁਣੀ ਗਹੀਰਾ। ਨੀਵੀਂ ਕੁੱਲ ਵਾਲਾ ਉਹ ਬਾਬਾ ਕਬੀਰ, ਗਹੀਰ ਕਹਿੰਦੇ ਨੇ ਸਾਗਰ ਨੂੰ, ਉਹ ਗੁਣਾਂ ਦਾ ਸਾਗਰ ਬਣ ਗਿਆ, ਗੁਣਾਂ ਦਾ ਸਾਗਰ। ਰਵਿਦਾਸ ਢੁਅੰਤਾ ਢੋਰ ਨੀਤ ਤਿਨ ਤਿਆਗੀ ਮਾਇਆ। ਜਿਹੜੀ ਮਾਇਆ ਹੈ, ਆਮ ਕਰਕੇ ਮਾਇਆ ਦੇ ਬਾਰੇ ਆਪਾਂ ਭੁਲੇਖਾ ਖਾ ਜਾਂਦੇ ਵੀ ਸ਼ਾਇਦ ਇਹ ਨੋਟਾਂ ਨੂੰ ਮਾਇਆ ਕਹਿੰਦੇ ਨੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਨੇ ਸਭ ਤੋਂ ਸੁੰਦਰ ਵਿਆਖਿਆ ਕੀਤੀ ਹੈ ਬਾਣੀ ਵਿੱਚ ਮਾਇਆ ਦੀ। ਉਹ ਕਹਿੰਦੇ ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਉ ਦੂਜਾ ਲੈ। ਜਿਹੜੇ ਕੰਮ ਦੇ ਨਾਲ ਸਾਨੂੰ ਵਾਹਿਗੁਰੂ ਭੁੱਲ ਜਾਏ, ਭਾਵੇਂ ਉਹ ਕੋਈ ਵੀ ਕੰਮ, ਉਹਨੂੰ ਮਾਇਆ ਕਹਿੰਦੇ ਹਨ।
ਇਹ ਮਾਇਆ ਇੱਕ ਏਡੀ ਚੰਦਰੀ ਤੇ ਮਾਇਆ ਬਾਰੇ ਕਿਉਂਕਿ ਹੁਣੇ ਗਿਆਨੀ ਜੀ ਨੇ ਜ਼ਿਕਰ ਕੀਤਾ ਤੇ ਮੈਂ ਜੋ ਬੋਲਦਾ ਨਾ, ਇਹ ਸੰਤ ਕਰਤਾਰ ਸਿੰਘ ਔਰ ਮੇਰੀ ਝੋਲੀ 'ਚ ਪਾਇਆ ਤੇ ਮੈਂ ਬੋਲੀ ਜਾਣਾ ਉਹ ਹੀ। ਬਾਣੀ 'ਚ ਇੱਕ ਪੰਕਤੀ ਆਉਂਦੀ ਹੈ, ਮਾਇਆ ਧਾਰੀ ਅਤ ਅੰਨਾ ਬੋਲਾ, ਸ਼ਬਦ ਨਾ ਸੁਣੀ ਬਾ ਰੋਲ ਕੁਝੋਲਾ। ਤੇ ਮੈਂ ਇਹ ਪੰਕਤ ਸ਼ਬਦ ਪੜ੍ਹ ਕੇ ਸੰਤ ਕਰਤਾਰ ਸਿੰਘ ਹੋਰਾਂ ਕੋਲ ਚਲਾ ਗਿਆ। ਮੈਂ ਕਿਹਾ ਜੀ ਤੁਸੀਂ ਮੈਨੂੰ ਪੜ੍ਹਾਇਆ ਹੈ ਵੀ ਮਾਇਆ ਧਾਰੀ ਅੰਨਾ ਤੇ ਬੋਲਾ ਹੁੰਦਾ, ਤੇ ਮੈਂ ਤਾਂ ਵੇਖੇ ਉਹਨਾਂ ਦੇ ਮੋਟੇ ਮੋਟੇ ਡੇਲੇ ਹੁੰਦੇ ਨੇ। ਉਹ ਖਿੜਖੜਾ ਕੇ ਹੱਸ ਪਏ ਤੇ ਮੈਨੂੰ ਕਹਿਣ ਲੱਗੇ, ਪੁੱਤਰਾ ਕਿਉਂ ਕਮਲੀਆਂ ਗੱਲਾਂ ਕਰਦਾ? ਮੈਂ ਕਿਹਾ ਜੀ ਮੈਨੂੰ ਸਮਝ ਨਹੀਂ ਪਈ। ਕਹਿੰਦੇ ਬਹਿ ਜਾ। ਮੈਂ ਬਹਿ ਗਿਆ ਉਹਨਾਂ ਕੋਲ। ਕਹਿੰਦੇ ਇਹਦਾ ਅਰਥ ਕੁਝ ਹੋਰ ਤੇ ਤੂੰ ਸਮਝਿਆ ਨਹੀਂ। ਮੈਂ ਕਿਹਾ ਸਮਝਾਓ। ਕਹਿੰਦੇ ਵੀ ਇੱਕ ਬੰਦੇ ਨੂੰ ਅਹੁਦਾ ਮਿਲਣਾ ਸੀ, ਹੁਣ ਆਪਣ ਤੇ ਮਾਇਆ ਧਾਰੀ ਅੰਨਾ ਬੋਲਾ ਸਭ ਕਰਤਾਰ ਸਿੰਘ ਦੇ ਅਰਥ ਕੀਤੇ ਨੇ। ਕਹਿੰਦੇ ਕਿਸੇ ਬੰਦੇ ਨੂੰ ਚੰਗਾ ਅਹੁਦਾ ਮਿਲਣਾ ਸੀ ਤੇ ਉਹਨੇ ਆਪਣੀ ਭੈਣ ਤੇ ਭੂਆ ਨੂੰ ਸੁਨੇਹਾ ਭੇਜਿਆ ਵੀ ਭੂਆ ਮੈਨੂੰ ਮਿਲ ਜਾਓ ਅੱਜ ਅੱਜ ਭਲਕੇ ਮੈਂ ਅਹੁਦੇ ਤੇ ਬਹਿਣਾ, ਚੇਅਰਮੈਨ ਬਣਨਾ। ਤੇ ਭੂਆ ਕਹਿਣ ਲੱਗੀ ਉਂਤਰਾ ਇਹ ਅੱਠੇ ਪਹਿਰ ਕਮਲੀਆਂ ਮਾਰਦਾ ਰਹਿੰਦਾ, ਉਹਨੇ ਗੱਲ ਨਾ ਗੌਲੀ। ਭੈਣ ਵੀ ਨਾ ਆਈ ਤੇ ਮੁੜ ਕੇ ਭੂਆ ਤੇ ਭੈਣ ਆਈਆਂ ਇਕੱਠੀਆਂ ਹੋ ਕੇ, ਉਹ ਕਹਿੰਦੀ ਮੇਰਾ ਭਾਊ ਚੇਅਰਮੈਨ ਬਣਿਆ ਤੇ ਉਹ ਕਹਿੰਦੀ ਮੇਰਾ ਭਤੀਜਾ ਚੇਅਰਮੈਨ ਬਣਿਆ। ਉਹਨਾਂ ਨੇ ਆਣ ਕੇ ਆਵਾਜ਼ ਮਾਰੀ, ਵੇ ਮੈਂ ਤੇਰੀ ਭੂਆ। ਕਹਿੰਦਾ ਹੋਵੇਂਗੀ ਕਿਸੇ ਦੀ ਭੂਆ। ਆਪਣੀ ਭੂਆ ਨੂੰ ਕਹਿੰਦਾ ਹੋਵੇਂਗੀ ਕਿਸੇ ਦੀ ਭੂਆ। ਉਹ ਕਹਿੰਦੀ ਅੰਨਿਆ ਉਂਤਰਿਆ ਮੈਂ ਤੇਰੀ ਭੈਣ ਆ। ਕਹਿੰਦਾ ਹੋਵੇਂ ਕਿਸੇ ਦੀ ਭੈਣ, ਮੈਨੂੰ ਨਹੀਂ ਦਿਸਦਾ। ਕਹਿੰਦੇ ਇਸ ਕਰਕੇ ਜਦੋਂ ਬੰਦਾ ਕੁਝ ਚੁੱਕ ਕੇ ਉਧਰੇ ਤੇ ਹੋ ਜਾਣਾ, ਉਹ ਅੰਨਾ ਤੇ ਬੋਲਾ ਤਾਂ ਹੁੰਦਾ, ਉਹ ਮਾੜੇ ਰਿਸ਼ਤੇਦਾਰਾਂ ਨੂੰ ਵੇਖ ਕੇ ਕਹਿੰਦਾ ਕਿੱਥੇ ਮੱਥੇ ਲੱਗੇ, ਤੇ ਉਹਨਾਂ ਨੂੰ ਵੇਖ ਕੇ ਅੱਖ ਚਰਾਉਂਦਾ। ਉਹ ਆਪਣੇ ਮਾੜੇ ਰਿਸ਼ਤੇਦਾਰਾਂ ਦੀ ਗੱਲ ਨਹੀਂ ਸੁਣਦਾ। ਅਗਲਾ ਜਿਹੜਾ ਗਿਆਨ ਦਾ ਮੇਰੇ ਤੇ ਤੀਰ ਮਾਰਿਆ ਨਾ, ਮੈਨੂੰ ਕਹਿਣ ਲੱਗੇ ਪੁੱਤਰਾ ਜਿਹੜੀ ਮਾਇਆ ਇਹ ਕੱਪੜੇ ਨੂੰ ਲੱਗ ਜੇ ਨਾ। ਮੈਂ ਕਿਹਾ ਜੀ ਮੈਂ ਤਾਂ ਉਹ ਆਪਣੇ ਖੇਮ ਕਰਨ ਇੱਕ ਲਲਾਰੀ, ਮੈਂ ਉਹਦਾ ਨਾਂ ਜਾਣਦਾ, ਮੈਨੂੰ ਹੁਣ ਤੱਕ ਚੇਤੇ, ਤਾਂ ਮੱਖਣ ਲਲਾਰੀ ਦਾ ਸੀ ਖੇਮ ਕਰਨ ਮੇਰਾ ਸਾਡੇ, ਮੈਂ ਉੱਥੇ ਪੜ੍ਹਿਆ, ਸਾਡੇ ਤੋਂ ਦੋ ਮੀਲ ਪਿੰਡ ਹੈ ਸ਼ਹਿਰ। ਉਹ ਮੱਖਣ ਲਲਾਰੀ ਨੇ ਪੱਗਾਂ ਨੂੰ ਰੰਗ ਲਾਉਣਾ ਤੇ ਚਵਾਨੀ ਲੈਣੀ ਤੇ ਮਾਇਆ ਲਾਉਣੀ ਦੋ ਆਨੇ। ਉਹ ਮਾਇਆ ਹੈ ਕਿ ਚੌਲਾਂ ਦੀ ਪਿੱਛ, ਚੌਲਾਂ ਦੀ ਪਿੱਛ ਜਦੋਂ ਕੱਪੜੇ ਨੂੰ ਲੱਗ ਜੇ ਤੇ ਕੱਪੜਾ ਆਕੜ ਜਾਂਦਾ। ਇਸੇ ਤਰ੍ਹਾਂ ਜਦੋਂ ਬੰਦਾ ਕਈ ਵਾਰ ਡਿੱਗ ਪੈਂਦਾ ਨਾ ਬੇਹੋਸ਼ ਹੋ ਕੇ, ਤੇ ਆਪਾਂ ਨੇ ਟੋਹ, ਜੇ ਤਾਂ ਸਰੀਰ ਨਰਮ ਹੈ ਤੇ ਆਪਾਂ ਉਹਨੂੰ ਜਾ ਕੇ ਵਿਖਾਉਣ ਤੇ ਮੁੜ ਪੈਂਦਾ, ਤੇ ਜੇ ਆਕੜਿਆ ਹੋਵੇ ਨਾ ਤੇ ਆਪਾਂ ਕਹਿੰਦੇ ਐਵੇਂ ਟਾਈਮ ਬਰਬਾਦ ਨਾ ਕਰੋ, ਸੰਸਕਾਰ ਦਾ ਪ੍ਰਬੰਧ ਕਰੋ ਕਿਉਂਕਿ ਮਰ ਗਿਆ। ਆਕੜਨਾ ਦਾ ਭਾਵ ਹੁੰਦਾ ਉਹਦੇ ਅੰਦਰ ਮੌਤ ਹੈ। ਇਸੇ ਤਰ੍ਹਾਂ ਜਦੋਂ ਬੰਦੇ ਕੋਲ ਮਾਇਆ ਆ ਜੇ ਤੇ ਬੰਦਾ ਆਕੜ ਜਾਏ ਨਾ, ਉਹਦੇ ਕੋਲੋਂ ਚੰਗਿਆਈ ਚਲੀ ਜਾਂਦੀ ਹੈ, ਉਹ ਚੰਗਿਆਈ ਵਾਲੇ ਪਾਸੇ ਤੋਂ ਮੁੱਕ ਜਾਂਦਾ, ਤਾਂ ਉਹਨੂੰ ਗੁਰਬਾਣੀ ਚ ਮੁਰਦਾ ਕਰਕੇ ਲਿਖਿਆ, ਮੁਰਦਾ ਕਰਕੇ।
ਸਤਿਗੁਰੂ ਪਾਤਸ਼ਾਹ ਸਾਡੇ ਤੇ ਕਿਰਪਾ ਕਰਨ, ਰਹਿਮਤ ਕਰਨ। ਉਹ ਮੁਸਾਫਰ ਆਇਆ, ਚਲਾ ਗਿਆ ਤੇ ਚੌਂਕੀਦਾਰ ਕਹਿੰਦਾ ਵੀ ਮੈਨੂੰ ਜਾਪਦਾ ਵੀ ਰਾਤ ਪਸ਼ੂ ਆਏ ਸਨ ਕਮਰੇ ਵਿੱਚ। ਉਹ ਚਲਾ ਗਿਆ, ਨਵਾਂ ਬੰਦਾ ਆਇਆ, ਉਹਨੇ ਆਣ ਕੇ ਚਾਬੀਆਂ ਮੰਗੀਆਂ ਤੇ ਵੇਖਿਆ ਵੀ ਕਮਰੇ 'ਚ ਕੂੜਾ ਕਰਕਟ, ਦਮ ਘੁੱਟਦਾ। ਉਹਨੇ ਪਾਣੀ ਦੀ ਬਾਲਟੀ ਨਾਲ ਕਮਰਾ ਧੋਤਾ, ਅਗਰਬੱਤੀ ਲਿਆ ਕੇ ਧੁਖਾਈ। ਇਹ ਥੋੜਾ ਜਿਹਾ ਅਗਰਬੱਤੀ ਬਾਰੇ ਮੈਂ ਤੁਹਾਨੂੰ ਚੁੰਡੀ ਵੱਢ ਜਾਂ। ਆਪਾਂ ਅਖੰਡ ਪਾਠ ਰਖਾਉਣੇ ਆ ਨਾ, ਤੇ ਜੇ ਅਗਰਬੱਤੀਆਂ ਨਾ ਆਉਣ ਤੇ ਕਹਿੰਦੇ ਬਾਬਾ ਜੀ ਅਜੇ ਦਸ ਮਿੰਟ ਖਲੋ ਜਾਓ, ਅਗਰਬੱਤੀਆਂ ਲੈ ਆਈਏ। ਆਪਾਂ ਅਗਰਬੱਤੀ ਲੈਣ ਗਏ ਲੋਪੋ ਕਿਉਂ ਤੋਂ ਅਗਰਬੱਤੀ ਆਇਆ ਪਾਠ ਰੱਖਣਾ। ਸਿੱਖ ਧਰਮ ਵਿੱਚ ਅਗਰਬੱਤੀ ਦੀ ਕੋਈ ਮਾਨਤਾ ਨਹੀਂ। ਮੈਂ ਵਾਰ-ਵਾਰ ਇੱਕ ਤਾਂ ਜ਼ੋਰ ਲਾਉਣਾ, ਮੰਜੀ ਸਾਹਿਬ ਲਾਉਣਾ ਨਾ, ਵੀ ਸਾਨੂੰ ਗੁਰੂ ਨੇ ਕਰਮ ਕਾਂਡਾਂ ਤੋਂ ਰੋਕਿਆ, ਆਪਾਂ ਕਰਮ ਕਾਂਡਾਂ ਤੇ ਭੌਂ ਭੌਂ ਕੇ ਉਲਝੀ ਜਾਣੇ ਕਰਮ ਕਾਂਡਾਂ ਤੇ। ਮੈਂ ਸੈਰ ਕਰਨ ਜਾਂਦਾ ਨਹਿਰ ਤੇ, ਅੱਜ ਕੱਲ ਮੇਰੇ ਲਾਗੇ ਨਹਿਰ ਹੈ, ਉੱਥੇ ਮੈਂ ਇੱਕ ਸਰਦਾਰ ਵੇਖਿਆ ਹੈ, ਪਚਵੰਜਾ ਸਾਲ ਦਾ ਹੋਵੇਗਾ, ਉਹ ਰੋਜ਼ ਆ ਕੇ ਫੁੱਲ ਸੁੱਟਦਾ ਹੈ ਤੇ ਕੋਈ ਨਾ ਕੋਈ ਦਰਿਆ ਵਿੱਚੋਂ ਚੀਜ਼ ਸੁੱਟਦਾ ਹੈ। ਤੇ ਮੈਂ ਘਰ ਆ ਕੇ ਧਰਮ ਪਤਨੀ ਨੂੰ ਆਖਿਆ, ਮੈਂ ਕਿਹਾ ਭਾਗਾਂ ਵਾਲੀ, ਕਿ ਮੈਂ ਬੜਾ ਨਿਭਾਗਾ ਬੰਦਾ ਵੇਖਿਆ ਜੀ। ਉਹਦੀ ਸਿੰਘ ਸਾਹਿਬ ਕਿਵੇਂ? ਮੈਂ ਕਿਹਾ ਉਹਦੇ ਮੂੰਹ ਤੇ ਦਾੜ੍ਹੀ ਤੇ ਪੱਗ ਹੈ, ਉਹਦਾ ਗੁਰੂ ਰਾਮਦਾਸ ਵਾਸੇ ਕੰਡ ਹੈ, ਤੇਰੇ ਉਹਦਾ ਗੁਰੂ ਰਾਮਦਾਸ ਕੋਲੋਂ ਨਹੀਂ ਲੱਗਿਆ ਤੇ ਨਹਿਰ ਚੋਂ ਕੱਖ ਨਹੀਂ ਬਣਨਾ। ਚੰਗਾ ਵੀ ਹੁਣ ਨਹਿਰ ਡੁੱਬ ਕੇ ਮਰ ਜੇ ਤੇ ਕੰਮ ਨਿਬੜ ਜਾਏ। ਹੋਵੇ ਸਿੱਖਾਂ ਦਾ ਪੁੱਤ ਤੇ ਗੁਰੂ ਰਾਮਦਾਸ ਪਾਤਸ਼ਾਹ ਨੂੰ ਛੱਡ ਕੇ ਤੇ ਨਹਿਰ ਤੇ ਜਾ ਕੇ ਫੁੱਲ ਤਾਰੇ, ਨਹਿਰ ਦੀ ਪੂਜਾ ਕਰੇ, ਡੁੱਬ ਜਾਣਾ ਚਾਹੀਦਾ। ਅਸੀਂ ਗੁਰੂ ਦੇ ਸਿੱਖ ਹਾਂ, ਅਸੀਂ ਗੁਰੂ ਦੀ ਪੂਜਾ ਕਰਨੀ, ਅਸੀਂ ਨਹਿਰਾਂ ਤੇ ਜਾ ਕੇ ਡੁੱਬਣਾ ਨਹੀਂ। ਗੁਰੂ ਸਾਨੂੰ ਸਮੱਤ ਦੇਵੇ। ਇਹ ਵਿੱਚੋਂ ਸੁਭਾਵਿਕ ਗੱਲ, ਇਹ ਟੌਪਿਕ ਨਹੀਂ। ਅਗਰਬੱਤੀ ਆਪਾਂ ਕਹਿੰਦੇ ਲਿਆਓ, ਇਹ ਸਾਰੇ ਝਾਤੀ ਮਾਰੋ, ਝਾਤੀ ਮਾਰੋ, ਆਪਾਂ ਧਰਮ ਪ੍ਰਚਾਰ ਕਰ ਰਹੇ ਹਾਂ। ਤੇ ਕੀ ਹੁੰਦਾ ਜਦੋਂ ਅਖੰਡ ਜਪੁਜੀ ਸਾਹਿਬ ਦੀਆਂ ਪੰਜ ਪੌੜੀਆਂ ਪੜ੍ਹਦੇ ਆ ਨਾ, ਸਾਡੇ ਘਰ ਖੈਰ ਕਿਉਂ ਨਹੀਂ, ਸੁੱਖ ਕਿਉਂ ਨਹੀਂ? ਮੈਂ ਉੱਚੀ ਬਾਂਹ ਕਰਕੇ ਰੋਜ਼ ਮੰਜੀ ਸਾਹਿਬ ਤੋਂ ਬੋਲਦਾ, ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਇਹ ਮੇਰਾ ਦਾਅਵਾ ਹੈ। ਜਿੱਥੇ ਜਪਜੀ ਹੈ ਉੱਥੇ ਪਰੇਸ਼ਾਨੀ ਨਹੀਂ, ਤੇ ਜਿੱਥੇ ਪਰੇਸ਼ਾਨੀ ਉੱਥੇ ਜਪਜੀ ਨਹੀਂ ਹੋਣਾ। ਜਪਜੀ ਤੇ ਇੰਨੀ ਤਾਕਤ ਹੈ, ਇਹਦੀ ਵਿਆਖਿਆ ਕਰ ਸ਼ਾਮ ਤੱਕ ਮੁੱਕਣ ਵਾਲੀ ਨਹੀਂ। ਜਪਜੀ ਦੀ ਤਾਕਤ ਹੈ, ਮਤੀ ਦਾਸ ਆਰੇ ਨਾਲ ਚੀਰਿਆ ਗਿਆ ਤੇ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਪਾਠ ਅਜੇ ਵੀ ਨਹੀਂ ਰੁਕਿਆ। ਇਹ ਜਪਜੀ ਦੇ ਪਾਠ ਦੀ ਤਾਕਤ ਜੇ, ਇਹ ਜਪਜੀ ਦੇ ਪਾਠ ਦੀ ਤਾਕਤ। ਮੇਰੇ ਪਿੰਡ ਤੋਂ ਤੇਰਾਂ ਮੀਲ ਪਿੰਡ ਹੈ ਬਾਬੇ ਤਾਰੂ ਸਿੰਘ ਦਾ ਪੂਲੇ ਪਿੰਡ, ਖੋਪੜੀ ਲਹਿ ਗਈ ਹੈ ਪਰ ਜਪਜੀ ਦਾ ਪਾਠ ਕਰਦਾ ਹੈ। ਕਹਿੰਦਾ ਲੱਛੀ ਰਾਮ ਮੱਦਰ ਪਿੰਡ, ਲੱਛੀ ਰਾਮ ਮੇਰੇ ਪਿੰਡ ਮੱਦਰ ਲਾਗੇ ਹੈ। ਇੱਥੋਂ ਦੇ ਲੱਛੀ ਰਾਮ ਨੇ ਸਰਕਾਰ ਨੂੰ ਆਖਿਆ ਸੀ, ਮੈਂ ਸਦਕੇ ਜਾਵਾਂ ਲੱਛੀ ਰਾਮਾਂ ਤੇਰੇ, ਆਖਿਆ ਸੀ ਜ਼ਕਰੀਆ ਖਾਂ ਇਹ ਤਾਰੂ ਸਿੰਘ ਮੇਰਾ ਭਰਾ ਹੈ, ਜੇ ਤੂੰ ਚਾਹੁੰਦਾ ਤੇ ਮੈਂ ਪੈਸੇ ਤੋੜ ਕੇ ਤੈਨੂੰ ਦੇ ਦਾਂ, ਮੇਰਾ ਭਰਾ ਛੱਡ ਦੇ।
ਇਹ ਤੁਸੀਂ ਜਿਹੜਾ ਪ੍ਰਾਚੀਨ ਪੰਥ ਪ੍ਰਕਾਸ਼ ਉਹਦੇ ਚੋਂ ਪੜ੍ਹ ਸਕਦੇ। ਇਹੋ ਜਿਹੇ ਸਾਡੇ ਵਡੇਰੇ ਸਨ। ਕਹਿਣ ਲੱਗਾ, ਲੱਛੀ ਰਾਮਾ, ਮੇਰਾ ਫਿਕਰ ਨਾ ਕਰ, ਜਿੰਨਾ ਚਿਰ ਮੈਂ ਜਪਜੀ ਇਹਨੂੰ ਜ਼ਕਰੀਆ ਖਾਨ ਨੂੰ ਜੁੱਤੀ ਨਾਲ ਅੱਗੇ ਲਾ ਕੇ ਨਹੀਂ ਖੜਦਾ, ਮੈਂ ਓਨਾ ਚਿਰ ਸਰੀਰ ਨਹੀਂ ਤਿਆਗਣਾ। ਜ਼ਕਰੀਆ ਖਾਨ ਨੂੰ ਜੁੱਤੀਆਂ ਦੇ ਨਾਲ ਅੱਗੇ ਲਾਇਆ ਤੇ ਕਹਿਣ ਲੱਗਾ, ਲੱਛੀ ਰਾਮਾ, ਸੂਰ ਸਿਆਂ, ਲਿਆਓ ਹੁਣ ਦੇਗ ਦਾ ਪ੍ਰਬੰਧ ਕਰੋ, ਖੰਡ, ਆਟਾ, ਘਿਓ ਲਿਆਓ। ਉਹਨਾਂ ਲਿਆਂਦੀ। ਭਾਈ ਤਾਰੂ ਸਿੰਘ ਦਾ ਇਸ਼ਨਾਨ ਹੋਇਆ। ਇਹਨੇ ਜਪਜੀ ਸਾਹਿਬ ਤੇ ਆਨੰਦ ਸਾਹਿਬ ਸੰਪੂਰਨ ਕਰਕੇ ਕਲਗੀਧਰ ਬਾਪੂ ਅੱਗੇ ਅਰਦਾਸ ਕੀਤੀ, ਪਾਤਸ਼ਾਹ, ਮੈਨੂੰ ਚਰਨਾਂ 'ਚ ਨਿਵਾਸ ਦੇ, ਤੇਰੀ ਸਿੱਖੀ ਕੇਸਾਂ ਸਵਾਸਾਂ ਨਿਭ ਗਈ। ਇਹ ਜਪਜੀ ਦੇ ਪਾਠ ਦੀ ਤਾਕਤ ਜੇ। ਗੁਰੂ ਸਿੱਖੋ, ਜਪ ਦਾ ਜਪਜੀ ਦਾ ਭਾਵ ਹੈ ਜੀ ਕਰਕੇ ਜਪ। ਆਪਾਂ ਜੀ ਕਰਕੇ ਜਪਾਂਗੇ, ਇਹ ਤਾਰ ਦੇਗਾ। ਆਪਾਂ ਤਾਂ ਕਰੂਲੀਆਂ ਕਰਦੇ ਹਾਂ ਬਾਣੀ ਦੀਆਂ, ਆਪਾਂ ਤਾਂ ਫਾਹ ਵੜਦੇ ਹਾਂ। ਮੈਂ ਤਿੰਨਾਂ ਮਿੰਟਾਂ 'ਚ ਪਾਠ ਕਰਨਾ, ਪਾਠ ਨਹੀਂ ਕਰਦਾ ਤੂੰ, ਡੰਨ ਪੂਰੀ ਕਰਦਾ। ਪਾਠ ਕਰਦਿਆਂ ਤੇਰੀ ਅਵਸਥਾ ਰਵੇ, ਸੁੱਧ ਕੀ ਨਾ ਸੁੱਧ ਰਹੀ, ਬੁੱਧ ਕੀ ਨਾ ਬੁੱਧ ਰਹੀ, ਮਤ ਮੇ ਨਾ ਮਤ ਹੈ। ਬਾਣੀ ਪੜ੍ਹਦਿਆਂ ਬਾਣੀ ਦਾ ਰੂਪ ਹੋ ਜਾਈਏ ਤੇ ਗੱਲ ਤਾਂ ਬਣੇਗੀ। ਗੁਰੂ ਸਾਡੇ ਤੇ ਕਿਤੇ ਕਿਰਪਾ ਕਰਦੇ। ਬਾਣੀ ਪੜ੍ਹਨ ਦੀ ਜਾਚ ਸਾਨੂੰ ਅੱਠਵੇਂ ਪਾਤਸ਼ਾਹ ਮਹਾਰਾਜ ਨੇ ਸਿਖਾਈ ਹੈ, ਸ੍ਰੀ ਹਰਿ ਕ੍ਰਿਸ਼ਨ ਧਿਆਈਏ, ਜਿਸ ਡਿਠੇ ਸਭ ਦੁੱਖ ਜਾਏ।